ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਭਰਾਵੋ, ਮੈਂ ਇੱਕ ਦੋ ਦਿਨਾਂ ਦਾ ਵੇਖ ਰਿਹਾ, ਜਿਹੜੀਆਂ ਵੀ ਮੈਂ ਗੱਲਾਂ ਬਾਤਾਂ ਪਾ ਰਿਹਾ ਫੇਸਬੁੱਕ, YouTube ਤੇ, ਤੇ ਮੈਨੂੰ ਥੱਲੇ ਲਿਖਿਆ ਜਾ ਰਿਹਾ ਸਕੋਰਪੀਓ ਵਾਲਾ ਗਰੀਬ, ਸਕੋਰਪੀਓ ਵਾਲਾ ਗਰੀਬ। ਆਹ ਸਕੋਰਪੀਓ ਤੁਹਾਨੂੰ ਦੋ ਵਾਰੀ ਦੱਸਤਾ ਵੀ ਆਹ ਸਾਡੇ ਭਰਾ ਦੀ ਆ ਸਕੋਰਪੀਓ। ਤੇ ਆਹ ਬਾਈ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਕਹ ਲਓ ਮੇਰੇ ਹਿਸਾਬ ਨਾਲ ਗਿਆਰਾਂ ਬਾਰਾਂ ਮਈ ਨੂੰ ਗੱਡੀ ਲੈ ਕੇ ਗਏ ਸੀਗੇ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਸਮਝ ਲਓ ਵੀ ਦੋ ਢਾਈ ਮਹੀਨੇ ਮੇਰੇ ਕੋਲ ਰਹੀ ਆ। ਤੋ ਲੋਕਾਂ ਨੂੰ ਐ ਸੀ ਕਿਤੇ ਵੀ ਗੱਡੀ ਕਾਲੀ ਇਹ ਲਈ ਫਿਰਦਾ। ਭਰਾਵੋ, ਇਹ ਤਾਂ ਸਾਡੇ ਭਰਾ ਦੀ ਸੀ ਗੱਡੀ ਆਹ ਜਿਹੜੀ ਖੜੀ ਆ ਕਾਲੀ ਸਕੋਰਪੀਓ। ਤੇ ਮੈਂ ਸਾਡੇ ਆਰਮੀ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਗਰਾ ਕੀਤਾ। ਨਹੀਂ, ਮੈਂ ਇਲੈਕਸ਼ਨ ਦੇ ਵਿੱਚ ਬਹੁਤ ਸੱਜਣਾਂ ਨੂੰ ਕਿਹਾ ਸੀਗਾ ਕਿ ਬਈ ਯਾਰ ਮੈਨੂੰ ਮੈਂ ਪਿੰਡਾਂ ਦੇ ਵਿੱਚ ਜਾਣਾ, ਪ੍ਰਚਾਰ ਕਰਨਾ, ਕਿਉਂਕਿ ਤੁਸੀਂ ਰਾਜੇ ਮਹਾਰਾਜਿਆਂ ਨੂੰ ਤਾਂ ਮਦਦ ਦੇ ਦਿੰਦੇ ਆ। ਤੁਸੀਂ ਜਿਵੇਂ ਕਹਿ ਲਓ ਗੱਲਾਂ ਕਰਨੀਆਂ ਪੈਣਗੀਆਂ ਕਿ ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਨੂੰ ਮਦਦਾਂ ਜਾਂਦੀਆਂ ਰਹੀਆਂ, ਪਰ ਜਿਹੜਾ ਵੀ ਤੁਹਾਡੇ ਹੱਕ ਦੀ ਗੱਲ ਕਰਦਾ ਉਹਦੀ ਬਾਂਹ ਕੋਈ ਕੋਈ ਫੜਦਾ। ਤੇ ਸਾਡੀ ਬਾਂਹ ਆ ਬਈ ਹੀਰਾ ਸਿੰਘ ਜੀ ਨੇ ਫੜੀ ਸੀ ਕਿ ਲੈ ਭਾਈ ਆ ਗੱਡੀ ਤੂੰ ਲੈ ਜਾ। ਗੱਲ ਤਾਂ ਸਾਡੀ ਹੋਈ ਸੀ ਮਹੀਨੇ ਕੁ ਦੀ, ਪਰ ਉਹ ਫਿਰ ਵਿੱਚ ਹਾਂ ਆਸ਼ੀ ਕੇ ਪਿੰਡ ਤੇ ਜ਼ਿਲ੍ਹਾ ਆਪਣਾ ਫਿਰੋਜ਼ਪੁਰ, ਆਸ਼ੀ, ਹਾਂ ਹਾਂ ਤਹਿਸੀਲ ਜੀਰਾ।
ਹਾਂ, ਪਿੰਡ ਵੀ ਦੱਸ ਦਿਓ, ਵਿੱਚ ਪਤਾ ਲੱਗ ਜੂਗਾ ਵੀ ਮੌਕੇ। ਫਿਰੋਜ਼ਪੁਰ, ਤਹਿਸੀਲ ਜੀਰਾ।
ਤੇ ਬਾਈ ਜੀ ਤੋਂ ਜਿਹੜੀ ਕਹਿ ਲਓ ਮੈਂ ਗੱਡੀ ਲੈ ਗਿਆ ਸੀ ਗਿਆਰਾਂ ਬਾਰਾਂ ਮਈ ਨੂੰ, ਤੇ ਉਸ ਤੋਂ ਬਾਅਦ ਜਿਹੜੀ ਗੱਡੀ ਆ ਉਹ ਅਸੀਂ ਅੱਜ ਛੱਡਣ ਆਏ ਆ। ਦੋ ਢਾਈ ਮਹੀਨੇ, ਮਹੀਨਾ ਦਾ ਲਗਭਗ ਥਾਣੇ ਦੇ ਵਿੱਚ ਹੀ ਖੜੀ ਰਹੀ ਆ, ਨਜਾਇਜ਼ ਹੀ ਪਾਤੀ ਸੀ ਪਰਚੇ ਦੇ ਵਿੱਚ, ਘਰੋਂ ਹੀ ਮੰਗ- ਮੰਗਵਾਉਣ ਵਾਲਾ ਕੰਮ ਹੋ ਗਿਆ ਸੀਗਾ। ਤੇ ਮੈਂ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਭਾਈ ਸਾਹਿਬ, ਇਲੈਕਸ਼ਨ ਅਸੀਂ ਲੜਦੇ ਰਹਿਣੇ ਆ, ਤੇ ਤੁਸੀਂ ਉਹਨਾਂ ਦੀਆਂ ਮਦਦਾਂ ਕਰਦੇ ਆ ਜਿਹੜੇ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਰੋਲਦੇ ਫਿਰਦੇ ਆ, ਜਿਹੜੇ ਤੁਹਾਨੂੰ ਫ੍ਰੀ ਦੀਆਂ ਸਹੂਲਤਾਂ ਦਿੰਦੇ ਫਿਰਦੇ ਆ। ਐਵੇਂ ਗੱਲ ਆ ਨਾ ਫੌਜੀ ਸਾਹਿਬ?
ਬਿਲਕੁਲ ਜੀ, ਬਿਲਕੁਲ ਸਹੀ ਗੱਲ।
ਤੇ ਮੈਂ ਤੁਹਾਨੂੰ ਇਹ ਕਹਿੰਦਾ ਵੀ ਤੁਸੀਂ ਆਪਦੇ ਬੱਚਿਆਂ ਵਾਸਤੇ ਰੁਜ਼ਗਾਰ ਮੰਗੋ, ਸਿਹਤ, ਸਿੱਖਿਆ, ਰੁਜ਼ਗਾਰ ਚਾਹੀਦਾ ਤੁਹਾਨੂੰ, ਕੋਈ ਫ੍ਰੀ ਦੀ ਸਹੂਲਤ ਨਹੀਂ ਚਾਹੀਦੀ। ਤੁਹਾਡੇ ਜਿਹੜੇ ਬੱਚੇ ਆ ਉਹ ਦੋ ਡੰਗ ਦੀ ਰੋਟੀ ਪਿੱਛੇ ਬਾਹਰਲੀਆਂ ਕੰਟਰੀਆਂ 'ਚ ਜਾ ਰਹੇ ਆ। ਤੁਹਾਡਾ ਜਿਹੜੇ ਮਾਂ-ਬਾਪ, ਤੁਹਾਡੇ ਭੈਣ ਭਾਈ, ਭਤੀਜੇ ਬਿਨਾਂ ਇਲਾਜ ਤੋਂ ਮੰਜੇ ਤੇ ਪਏ ਚੂਕ ਰਹੇ ਆ, ਉਹਨਾਂ ਦੇ ਇਲਾਜ ਵਾਸਤੇ ਪੈਸੇ ਨਹੀਂ ਹੁੰਦੇ ਤੇ ਉਹ ਜਾ ਕੇ ਐਨ ਜੀ ਓ ਦੀਆਂ ਮਿੰਨਤਾਂ ਕਰਦੇ ਆ, ਫਿਰ ਵੀਡੀਓ ਸਾਹਮਣੇ ਆਉਂਦੀਆਂ ਤੇ ਉੱਥੇ ਸਰਕਾਰ ਕਿੱਥੇ ਜਾ ਵੜਦੀ ਆ। ਪਰ ਜਿਹੜੇ ਵੱਡੇ ਲੋਕ ਆ ਉਹ ਫੰਡ ਜਾਂ ਮਤਲਬ ਉਹਨਾਂ ਨੇ ਮਦਦ ਕਿਹਦੀ ਕਰਨੀ? ਪਾਰਟੀ ਦੀ, ਜਿਹੜੀ ਤੁਹਾਡੇ ਬਾਰੇ ਗੱਲ ਹੀ ਨਹੀਂ ਕਰਦੀ। ਤੇ ਸਾਡੀ ਮਦਦ ਆਹ ਭਾਈ ਸਾਹਿਬ ਨੇ ਕੀਤੀ ਸੀ। ਤੁਸੀਂ ਐਵੇਂ ਮੈਨੂੰ ਕਹੀ ਗਏ ਫੋ ਆਪਦਾ ਸਕਾਰਪੀਓ ਵਾਲਾ, ਸਕਾਰਪੀਓ ਵਾਲਾ। ਆਹ ਸਕਾਰਪੀਓ ਸਾਡੇ ਭਰਾ ਦੀ ਸੀ, ਹੀਰਾ ਸਿੰਘ ਦੀ, ਪਿੰਡ ਆਸ਼ੀਕੇ, ਜ਼ਿਲ੍ਹਾ ਫਿਰੋਜ਼ਪੁਰ। ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਮੈਂ ਕਹਿੰਦਾ ਜਿਹੜਾ ਕਹਿ ਲਓ ਤੇਰਾਂ ਚੌਦਾਂ ਲੱਖ ਦੀ ਗੱਡੀ, ਮੈਂ ਕਹਿੰਦਾ ਵੀ ਤੇਰਾ ਇੱਥੇ ਅਗਲਾ ਕੋਈ ਸਾਈਕਲ ਨਹੀਂ ਦਿੰਦਾ।
ਨਹੀਂ ਦਿੰਦਾ ਸਾਈਕਲ, ਕੌਣ ਦਿੰਦਾ?
ਹਾਂ, ਤੇ ਸਾਈਕਲ ਦਿੱਤਾ ਹੋਵੇ।
ਮਾਰੇ ਦੇ ਸਾਈਕਲ ਦਿੰਦਾ ਅਗਲੇ ਨੇ।
ਤੇ ਤੁਸੀਂ ਬਹੁਤ ਵਧੀਆ ਜਿਗਰਾ ਕੱਢਿਆ, ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਬਾਈ ਜੀ।